ਅੱਛਾ ਜੀ।
ਹਾਂ, ਪਰ ਆਪਾਂ ਭਰਾਇਆ ਨਹੀਂ, ਉਮਰ ਨਿਆਣੀ ਆ ਹਲੇ।
ਠੀਕ ਆ। ਠੀਕ ਆ। ਲੋ ਭਰਾ, ਪਿੱਠ ਪੁੜਾ ਚੰਗੀ ਪਾਲੀ ਵੀ ਬਾਈ ਕਹਿੰਦਾ, ਪਰ ਟੀਕਾ ਹਲੇ ਭਰਾਇਆ ਨਹੀਂ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ।
ਉਰੇ ਉਰੇ ਤੁਰੇ ਇੱਧਰ।
ਲੋ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੁਖਪੁਰਾ ਮੋੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਪੱਖੋ ਕੈਂਚੀਆਂ ਦੇ ਨੇੜ ਪਿੰਡ ਆ। ਬਾਈ ਕੋਲ ਦੋ ਟੌਪ ਕੁਆਲਿਟੀ ਦੀਆਂ ਝੋਟੀਆਂ ਤੇ ਇੱਕ ਬਾਈ ਕੋਲ ਹੈਗੀ ਆ ਗਾਂ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਆਜੋ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਬਾਈ ਨੋਨਾ, ਪਿੰਡ ਸੁਖਪੁਰਾ ਮੋੜ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਹੈ ਜੀ। ਪਹਿਲੀ ਕੱਟੀ ਦੀ ਵੀਰੇ ਜਾਣਕਾਰੀ।
ਪਹਿਲੀ ਕੱਟੀ ਬਾਈ ਸਤਾਰਾਂ ਅਠਾਰਾਂ ਮਹੀਨਿਆਂ ਦੀ ਕੱਟੀ ਹੈਗੀ ਇਹ, ਤੇ ਇਹਦੀ ਮਾਂ ਦਾ ਰਿਕਾਰਡ ਹੈਗਾ ਸਤਾਰਾਂ ਅਠਾਰਾਂ ਲੀਟਰ ਦਾ, ਤੇ ਟੀਕੇ ਕਿਹੜੇ ਦੀ ਆ ਉਹ ਆਪਾਂ ਨੂੰ ਪਤਾ ਨਹੀਂ ਇਹਦਾ।
ਹਾਂਜੀ, ਠੀਕ ਆ। ਠੀਕ ਆ।
ਤੇ ਆ ਇੱਕ ਇਹਦਾ ਬਾਈ ਪੋਪਲਾ ਲੈ ਗਿਆ ਥੋੜਾ ਜਿਹਾ, ਤੇ ਇਹ ਆਪਾਂ ਸਾਂਭੀ ਬੈਠੇ ਆ, ਸੁੱਕੇ ਤੋਂ ਚੜਨਾ ਹੁਣ।
ਠੀਕ ਆ। ਓਕੇ, ਠੀਕ ਆ।
ਹਾਂ, ਥੱਲੇ ਥੱਲੇ ਝੋਲੀ ਝਾਲੀ ਦੀ ਚੰਗੀ ਆ ਕੱਟੀ।
ਠੀਕ ਆ। ਮਾੜਾ ਜਿਹਾ ਥਾਂ ਫੜੋਗੇ ਪੂਛ, ਮਾੜਾ ਥਾਂ ਦਿਖਾ ਦਈਏ ਆਪਾਂ।
ਹਾਂਜੀ,
ਹਾਂ, ਕੋਸ਼ਿਸ਼ ਕਰਦੇ ਆਪਾਂ ਦਿਖਾਉਣ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਕਰਮਾਂ ਵਾਲੇ ਚਾਰ ਹੀ ਥਾਣਾ, ਕੋਈ ਖੋਟ ਨਹੀਂ, ਕੋਈ ਸਾਗ ਨਹੀਂ। ਤੋਰ ਦੋ ਭਰਾ। ਲਓ ਜੀ, ਕੱਦ ਕਾਠ ਸੁੱਖ ਨਾਲ ਸੋਹਣਾ।
ਅੱਜ ਬਾਈ ਟੀਕੇ ਦੇ ਕਾਬਲ ਹੀ ਹੋਈ ਖੜੀ ਆ ਇਹ, ਤਾਰਾਂ ਵੀ ਦੇ ਹਟੀ ਅੰਦਰੋਂ ਇੰਨੀ ਸਹੀ ਆ।
ਅੱਛਾ ਜੀ, ਠੀਕ ਆ।
ਹਾਂ, ਪਰ ਆਪਾਂ ਭਰਾਇਆ ਨਹੀਂ, ਉਮਰ ਨਿਆਣੀ ਆ ਹਲੇ।
ਠੀਕ ਆ। ਲੋ ਭਰਾ, ਪਿੱਠ ਪੁੜਾ ਚੰਗੀ ਪਾਲੀ ਵੀ ਬਾਈ ਕਹਿੰਦਾ, ਪਰ ਟੀਕਾ ਹਲੇ ਭਰਾਇਆ ਨਹੀਂ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ।
ਉਰੇ ਉਰੇ ਤੁਰੇ ਇੱਧਰ।
ਲੋ ਲੋ ਜੀ, ਪਤਲੇ ਪਿੰਡੇ ਚ। ਲੋ ਜੀ, ਦੁਬਾਰੇ ਫੇਰ ਚੈੱਕ ਕਰ ਲਓ। ਰੇਟ ਵੀਰ ਜੀ ਦਾ ਜਮਾ ਸਹੀ ਖਿੱਚ ਕੇ ਜੀ
ਰੇਟ ਬਾਈ ਇਹਦਾ ਪੈਂਤੀ ਹਜ਼ਾਰ ਰੁਪਈਆ,
ਪੈਂਤੀ ਹਜ਼ਾਰ। ਠੀਕ ਹੈ ਜੀ।
ਇਹਦੀ ਬੱਤੀ ਹਜ਼ਾਰ ਦੀ ਬਸ ਜੈਸਨ ਹੋਈ ਆ।
ਠੀਕ ਆ, ਬੱਤੀ ਹਜ਼ਾਰ ਦੀ ਦੇ ਦੇਣੀ ਆਪਾਂ, ਪੈਂਤੀ ਹਜ਼ਾਰ ਰੇਟ ਆ।
ਹਾਂ,
ਠੀਕ ਆ। ਹਾਂਜੀ ਬਾਈ, ਦੂਜੀ ਕੱਟੀ ਦੀ ਜਾਣਕਾਰੀ ਦਿਓ ਜੀ।
ਦੂਜੀ ਕੱਟੀ ਬਾਈ ਪੰਦਰਾਂ ਮਹੀਨਿਆਂ ਦੀ ਆ, ਤੇ ਇਹਦੇ ਥਣ ਤੁਹਾਨੂੰ ਚੈੱਕ ਕਰਾ ਦੇ ਬਾਈ।
ਹਾਂਜੀ, ਚਾਰ ਹੀ ਥਾਣਾ ਭਰਾ, ਰੋਟ ਨਹੀਂ ਕੋਈ ਸਾਂਗ ਨਹੀਂ। ਠੀਕ ਹੈ ਜੀ। ਹਾਂਜੀ,
ਕੱਦ ਕਾਠ ਇਹਦਾ ਵੀ ਪੂਰਾ ਫੁੱਲ ਹਾਈਟ ਆ ਬਾਈ, ਥੋੜੀ ਪਤਲੀ ਚਮੜੀ ਦੀ ਆ, ਦੇਖਣ ਨੂੰ ਲਿੱਸੀ ਲੱਗਦੀ ਆ।
ਠੀਕ ਆ। ਠੀਕ ਆ।
ਹਾਂ,
ਸਿੰਗੀ ਸੁੰਗੀ ਬਹੁਤ ਸੋਹਣੀ ਆ। ਲੋ ਭਰਾ, ਚੈੱਕ ਕਰ ਸਕਦੇ ਫੇਸ ਕੁਆਲਿਟੀ। ਟੀਕੇ ਟੂਕੇ ਤਾਂ ਪਤਾ ਜੀ ਦਾ ਕੁਛ?
ਨਹੀਂ ਬਾਈ ਟੀਕੇ ਦਾ ਨਹੀਂ ਪਤਾ, ਬਸ ਕੱਟੀ ਚੰਗੀ ਆ, ਦਿਸੀ ਜਾਂਦੀ ਹੈਗੀ।
ਠੀਕ ਆ। ਲੋ ਭਰਾ, ਦੇਖ ਸਕਦੇ ਹੋ ਥਣ ਤੁਹਾਨੂੰ ਬਹੁਤ ਸੋਹਣਾ ਤੇ ਤੋਰਾ ਤੁਸੀਂ ਤੁਹਾਡੇ ਸਾਹਮਣੇ ਆ। ਲਿਆਓ ਜੀ, ਮੋੜ ਲਿਓ। ਲੋ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਲਓ ਜੀ, ਟੌਪ ਕੁਆਲਿਟੀ ਦੇ ਦੋਨੇ ਕੱਟੀਆਂ ਬਾਈ ਕੋਲ। ਠੀਕ ਹੈ ਜੀ। ਹਾਂਜੀ ਬਾਈ ਜੀ, ਗਾਂ ਦੀ ਜਾਣਕਾਰੀ ਦਿਓ ਜੀ।
ਗਾਂ ਬਾਈ ਇਹ ਤੀਜਾ ਕਸੂਆ ਵੈੜ ਆ ਗਈ, ਤਿੰਨ ਕੁ ਮਹੀਨੇ ਸੂਈ ਵੀ ਆ, ਬੱਚਾ ਇਹਦਾ ਮਰਿਆ ਹੋਇਆ, ਅੱਜ ਹੀਟ 'ਚ ਜ਼ਰੂਰ ਆ ਬਾਈ।
ਹਾਂਜੀ, ਠੀਕ ਆ। ਹਾਂਜੀ ਹਾਂਜੀ
ਆਹ ਥਣ ਦੇਖਣ ਨੂੰ ਛੋਟਾ ਲੱਗਦਾ ਬਾਈ, ਪਰ ਦੁੱਧ ਜਮਾ ਚੋ ਕੇ ਚਾਹਲਾ ਦੋ ਰੰਗ ਤਸੱਲੀ ਕਰਕੇ ਲੈ ਜੇ।
ਹਾਂਜੀ। ਚਾਹੇ ਦੋ ਡੰਗ ਤਿੰਨ ਡੰਗ ਚੋਲੇ।
ਹਾਂ, ਗਿਆਰਾਂ ਲੀਟਰ ਦੁੱਧ ਆ ਬਾਈ ਥੱਲੇ, ਗਿਆਰਾਂ ਲੀਟਰ ਆ ਬਾਈ, ਚੋ ਕੇ ਦੋਨੇ ਟਾਈਮ ਤਸੱਲੀ ਕਰਕੇ ਲੈ ਜਾ ਸਕਦਾ ਲਾ।
ਠੀਕ ਆ। ਤੇ ਬਾਰਾਂ ਲੀਟਰ, ਗਿਆਰਾਂ ਲੀਟਰ ਦੁੱਧ ਆ। ਠੀਕ ਆ,
ਕਿਸੇ ਥਾਂ 'ਚ ਭੂਰ ਛਿੱਟਾ ਜਾਂ ਦੁੱਧ ਘੱਟ ਵੱਧ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ।
ਹਾਂ, ਰੇਟ ਬਾਈ ਤੀਹ ਹਜ਼ਾਰ ਰੁਪਏ ਦੇ ਦਿਆਂਗੇ ਆਪਾਂ ਇਹ।
ਰੇਟ ਭਰਾ ਖਿੱਚ ਕੇ ਜੇ ਜਮਾ ਤੀਹ ਹਜ਼ਾਰ ਦੀ।
ਆ ਮੁੱਲ ਇਹਦਾ ਪੈਂਤੀ ਕਰਾ ਲਓ ਚਾਹੇ ਬੱਤੀ ਕਰਾ ਲਓ।
ਠੀਕ ਆ। ਲਓ ਜੀ, ਫੇਸ ਕੱਟ ਤੋੜ ਦੋ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਕੱਦ ਬੈੱਡ ਸੁੱਖ ਨਾਲ ਸੋਹਣਾ। ਲਓ ਜੀ, ਲਓ ਜੀ, ਤੋਰਾ ਤਾਰਾ ਕਰਮਾਂ ਵਾਲੇ ਤੇ ਪੱਠ ਪੁੜਾ ਲੇਵਾ। ਲਓ ਜੀ, ਲਓ ਜੀ, ਫੇਸ ਚੈੱਕ ਕਰ ਸਕਦੇ ਹੋ। ਲਓ ਜੀ, ਬਾਈ ਨੇ ਆਪਾਂ ਨੂੰ ਤਿੰਨਾਂ ਨਗਾਂ ਦੇ ਰੇਟ ਦੱਸਤੇ ਜੀ। ਠੀਕ ਹੈ ਜੀ, ਗਾਂ ਦਾ ਤੇ ਦੋਨਾਂ ਝੋਟੀਆਂ ਦਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਪਿੰਡ ਸੁਖਪੁਰਾ ਮੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਪੱਖੋ ਕੈਂਚੀਆਂ ਦੇ ਨੇੜ ਪਿੰਡ ਆ ਇਹ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.